कमल चरणों में श्रद्धा का फूल अर्पित करते हैं। आज इस मंच पे बहुत महान हस्ती, पंडाल में बैठे हुए सभी माताएं, बहनें, बच्चे, बुजुर्ग सभी को हार्दिक अभिनंदन।
ਅੱਜ ਦੇ ਦਿਨ ਤੇ ਜਿੱਥੇ ਤੁਹਾਨੂੰ
ਤੇ ਜੋ ਕਰਮ ਬਾਬਾ ਸਾਹਿਬ ਸਾਡੇ ਭਾਰਤੀਆਂ ਦੇ ਲਈ ਕਰਕੇ ਗਏ, ਮੈਂ ਸਮਝਦਾ ਵੀ ਉਹ ਗੰਭੀਰ ਪੱਥਰ ਹੈ। ਜਦ ਤੱਕ ਦੁਨੀਆ ਰਹੂਗੀ, ਉਹਨਾਂ ਦੀ ਅਹਿਸਾਨਮੰਦ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਵਸ ਦੀ ਸਮੂਹ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਤੇ ਬਾਬਾ ਜੀ ਨੇ ਜੋ ਕਰਮ ਸਾਡੇ ਭਾਰਤੀਆਂ ਤੇ ਕਰਿਆ, ਸੰਵਿਧਾਨ ਦੀ ਰਚਨਾ ਕਰਕੇ, ਉਹਦਾ ਨਿਰਮਾਣ ਕਰਕੇ, ਮੈਂ ਸਮਝਦਾ ਵੀ ਇੱਕ ਮੀਲ ਪੱਥਰ ਸੀ। ਜਦ ਤੱਕ ਦੁਨੀਆ ਰਹੂ, ਉਹਨਾਂ ਦੇ ਇਸ ਕਾਰਜ ਨੂੰ ਯਾਦ ਕਰਿਆ ਜਾਊ।
ਅੱਜ ਫੁੱਲ ਅਰਪਣ ਕੀਤੇ।
ਅੱਜ ਮੇਰੇ ਹਲਕੇ ਆਤਮਨਗਰ ਅੰਬੇਦਕਰ ਨਗਰ ਵਿਖੇ ਉਹਨਾਂ ਦੀ ਜਿਹੜੀ ਹੈ ਸਮੁੱਚੀ ਟੀਮ ਨੇ ਅੱਜ ਇੱਥੇ ਉਹਨਾਂ ਦੇ ਚਰਨਾਂ 'ਚ ਫੁੱਲ ਭੇਂਟ ਕਰੇ ਨੇ ਤੇ ਬਾਬਾ ਸਾਹਿਬ ਇਸ ਹਲਕੇ ਦਾ ਸੇਵਾਦਾਰ ਹੋਣ ਤੇ ਆਪਣੇ ਵੱਲੋਂ ਵੀ ਬਾਬਾ ਜੀ ਦੇ ਚਰਨਾਂ 'ਚ ਨਮਨ ਕਰਦਾ।
ਅੱਜ ਡਾਕਟਰ ਅੰਬੇਦਕਰ ਨਗਰ ਵਿੱਚ ਭਗਵਾਨ ਵਾਲਮੀਕੀ ਧਰਮਸ਼ਾਲਾ ਕਮੇਟੀ ਵੱਲੋਂ ਸਮੂਹ ਮੁਹੱਲੇ ਦੇ ਸਹਿਯੋਗ ਨਾਲ ਅੱਜ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਤੇਤੀਵਾਂ ਜਨਮ ਦਿਨ ਮਨਾਇਆ, ਜੋ ਕਿ ਸਮੂਹ ਮੁਹੱਲਾ ਨਿਵਾਸੀਆਂ ਨੇ ਬੜੇ ਹੀ ਹਰਸ਼ੋਉੱਲਾਸ ਨਾਲ ਇਸ ਪ੍ਰੋਗਰਾਮ ਕੀਤਾ। ਇਸ ਵਿੱਚ ਵਿਸ਼ੇਸ਼ ਤੌਰ ਤੇ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਸ਼ਿਕਸ਼ਿਤ ਕਰਨ ਲਈ ਲੋਕਾਂ ਨੂੰ ਇੱਥੇ ਪਹੁੰਚੇ ਤੇ ਜੋ ਬਾਬਾ ਸਾਹਿਬ ਨੇ ਤਿੰਨ ਮੂਲ ਮੰਤਰ ਦਿੱਤੇ ਗਏ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਅੱਜ ਮੈਨੂੰ ਲੱਗਦਾ ਕਿ ਸਾਡਾ ਸਮਾਜ ਉਸ ਦੇ ਲੀਹਾਂ ਤੇ ਉਚੇਚੇ ਤੌਰ ਤੇ ਅੱਗੇ ਆ ਰਿਹਾ, ਤਾਂ ਮੈਂ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਸਾਡਾ ਸਮਾਜ ਹਮੇਸ਼ਾ ਇੱਦਾਂ ਹੀ ਤਰੱਕੀ ਕਰਦਾ ਰਹੇ, ਤਾਂ ਜੋ ਆਉਣ ਵਾਲੇ ਬੱਚਿਆਂ ਨੂੰ ਅਸੀਂ ਬਚਾ ਸਕੀਏ, ਨਸ਼ਿਆਂ ਦੇ ਦਰਿਆ ਤੋਂ ਬਚਾ ਸਕੀਏ। ਜਿਹੜੇ ਲੋਕ ਵਿਦੇਸ਼ਾਂ ਨੂੰ ਕੂਚ ਕਰ ਰਹੇ ਨੇ, ਉਹ ਇੱਥੇ ਹੀ ਪੰਜਾਬ 'ਚ ਰਹਿ ਕੇ ਲੋਕਾਂ ਦੀ ਸੇਵਾ ਕਰਨ, ਆਪਣੇ ਸਮਾਜ ਦਾ, ਆਪਣੇ ਦੇਸ਼ ਦਾ ਤੇ ਆਪਣਾ ਨਾਮ ਉੱਚਾ ਕਰਨ। ਧੰਨਵਾਦ, ਜੈ ਵਾਲਮੀਕੀ।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਵਸ ਦੀ ਸਮੂਹ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਤੇ ਬਾਬਾ ਜੀ ਨੇ ਜੋ ਕਰਮ ਸਾਡੇ ਭਾਰਤੀਆਂ ਤੇ ਕਰਿਆ, ਸੰਵਿਧਾਨ ਦੀ ਰਚਨਾ ਕਰਕੇ, ਉਹਦਾ ਨਿਰਮਾਣ ਕਰਕੇ, ਮੈਂ ਸਮਝਦਾ ਵੀ ਇੱਕ ਮੀਲ ਪੱਥਰ ਸੀ। ਜਦ ਤੱਕ ਦੁਨੀਆ ਰਹੂ, ਉਹਨਾਂ ਦੇ ਇਸ ਕਾਰਜ ਨੂੰ ਯਾਦ ਕਰਿਆ ਜਾਊ।
ਅੱਜ ਫੁੱਲ ਅਰਪਣ ਕੀਤੇ।
ਅੱਜ ਮੇਰੇ ਹਲਕੇ ਆਤਮਨਗਰ ਅੰਬੇਦਕਰ ਨਗਰ ਵਿਖੇ ਉਹਨਾਂ ਦੀ ਜਿਹੜੀ ਹੈ ਸਮੁੱਚੀ ਟੀਮ ਨੇ ਅੱਜ ਇੱਥੇ ਉਹਨਾਂ ਦੇ ਚਰਨਾਂ 'ਚ ਫੁੱਲ ਭੇਂਟ ਕਰੇ ਨੇ ਤੇ ਬਾਬਾ ਸਾਹਿਬ ਇਸ ਹਲਕੇ ਦਾ ਸੇਵਾਦਾਰ ਹੋਣ ਤੇ ਆਪਣੇ ਵੱਲੋਂ ਵੀ ਬਾਬਾ ਜੀ ਦੇ ਚਰਨਾਂ 'ਚ ਨਮਨ ਕਰਦਾ।
ਅੱਜ ਡਾਕਟਰ ਅੰਬੇਦਕਰ ਨਗਰ ਵਿੱਚ ਭਗਵਾਨ ਵਾਲਮੀਕੀ ਧਰਮਸ਼ਾਲਾ ਕਮੇਟੀ ਵੱਲੋਂ ਸਮੂਹ ਮੁਹੱਲੇ ਦੇ ਸਹਿਯੋਗ ਨਾਲ ਅੱਜ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਤੇਤੀਵਾਂ ਜਨਮ ਦਿਨ ਮਨਾਇਆ, ਜੋ ਕਿ ਸਮੂਹ ਮੁਹੱਲਾ ਨਿਵਾਸੀਆਂ ਨੇ ਬੜੇ ਹੀ ਹਰਸ਼ੋਉੱਲਾਸ ਨਾਲ ਇਸ ਪ੍ਰੋਗਰਾਮ ਕੀਤਾ। ਇਸ ਵਿੱਚ ਵਿਸ਼ੇਸ਼ ਤੌਰ ਤੇ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਸ਼ਿਕਸ਼ਿਤ ਕਰਨ ਲਈ ਲੋਕਾਂ ਨੂੰ ਇੱਥੇ ਪਹੁੰਚੇ ਤੇ ਜੋ ਬਾਬਾ ਸਾਹਿਬ ਨੇ ਤਿੰਨ ਮੂਲ ਮੰਤਰ ਦਿੱਤੇ ਗਏ, ਪੜੋ, ਜੁੜੋ ਤੇ ਸੰਘਰਸ਼ ਕਰੋ। ਅੱਜ ਮੈਨੂੰ ਲੱਗਦਾ ਕਿ ਸਾਡਾ ਸਮਾਜ ਉਸ ਦੇ ਲੀਹਾਂ ਤੇ ਉਚੇਚੇ ਤੌਰ ਤੇ ਅੱਗੇ ਆ ਰਿਹਾ, ਤਾਂ ਮੈਂ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਸਾਡਾ ਸਮਾਜ ਹਮੇਸ਼ਾ ਇਦਾਂ ਹੀ ਤਰੱਕੀ ਕਰਦਾ ਰਹੇ, ਤਾਂ ਜੋ ਆਉਣ ਵਾਲੇ ਬੱਚਿਆਂ ਨੂੰ ਅਸੀਂ ਬਚਾ ਸਕੀਏ, ਨਸ਼ਿਆਂ ਦੇ ਦਰਿਆ ਤੋਂ ਬਚਾ ਸਕੀਏ। ਜਿਹੜੇ ਲੋਕ ਵਿਦੇਸ਼ਾਂ ਨੂੰ ਕੂਚ ਕਰ ਰਹੇ ਨੇ, ਉਹ ਇੱਥੇ ਹੀ ਪੰਜਾਬ 'ਚ ਰਹਿ ਕੇ ਲੋਕਾਂ ਦੀ ਸੇਵਾ ਕਰਨ, ਆਪਣੇ ਸਮਾਜ ਦਾ, ਆਪਣੇ ਦੇਸ਼ ਦਾ ਤੇ ਆਪਣਾ ਨਾਮ ਉੱਚਾ ਕਰਨ। ਧੰਨਵਾਦ। ਜੈ ਵਾਲਮੀਕੀ।